ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਪਹਾੜਾਂ ਵਾਲੇ ਪਾਸੇ ਭੀੜ ਵੱਧ ਰਹੀ ਹੈਗੀ। ਦਰਅਸਲ ਗਰਮੀ ਤੋਂ ਬਚਣ ਦੇ ਲਈ ਲੋਕ ਛੁੱਟੀਆਂ ਦੇ ਲਈ ਜਾਂ ਕੁਝ ਦਿਨ ਠੰਡ ਦੇ ਵਿੱਚ ਠੀਕ ਠਾਕ ਮੌਸਮ 'ਚ ਗੁਜ਼ਾਰਨ ਦੇ ਲਈ ਪਹਾੜਾਂ ਦਾ ਰੁਖ ਕਰ ਰਹੇ ਨੇ। ਇਸ ਕਰਕੇ ਸ਼ਿਮਲਾ, ਮਨਾਲੀ ਵਰਗੇ ਸ਼ਹਿਰਾਂ ਦੇ ਵਿੱਚ ਇਸ ਵਕਤ ਭੀੜ ਹੋ ਗਈ ਹੈ ਤੇ ਟ੍ਰੈਫਿਕ ਜਾਮ ਨੈਸ਼ਨਲ ਹਾਈਵੇ ਤੇ ਦੇਖਿਆ ਜਾ ਰਿਹਾ ਹੈ। ਮਨਾਲੀ ਕੋਲ ਨੈਸ਼ਨਲ ਹਾਈਵੇ ਤੇ ਤਿੰਨ ਤੋਂ ਚਾਰ ਕਿਲੋਮੀਟਰ ਲੰਬਾ ਜਾਮ ਅੱਜ ਦੇਖਣ ਨੂੰ ਮਿਲਿਆ। ਇਸ ਕਰਕੇ ਕਈ ਸੈਲਾਨੀ ਟਨਲ ਦੇ ਅੰਦਰ ਵੀ ਫਸੇ ਹੋਏ ਦਿਖਾਈ ਦਿੱਤੇ ਅੱਜ। ਉੱਤਰੀ ਭਾਰਤ ਦੇ ਵਿੱਚ ਖਾਸ ਕਰਕੇ ਅੱਪਰ ਨਾਰਥ ਜਿੰਨਾ ਹੈ, ਉੱਥੇ ਤਾਪਮਾਨ ਚਾਲੀ ਪੰਤਾਲੀ ਡਿਗਰੀ ਦੇ ਆਸ-ਪਾਸ ਹੈ, ਜਿਸ ਕਰਕੇ ਲੋਕ ਮਨਾਲੀ, ਸ਼ਿਮਲਾ ਦਾ ਰੁਖ ਕਰ ਰਹੇ ਹੈ, ਜਿੱਧਰ ਤਾਪਮਾਨ ਫਿਲਹਾਲ ਪੱਚੀ ਤੋਂ ਅਠਾਈ ਡਿਗਰੀ, ਛੱਬੀ ਤੋਂ ਅਠਾਈ ਡਿਗਰੀ ਦੇ ਵਿਚਕਾਰ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਪਹਾੜਾਂ ਵਾਲੇ ਪਾਸੇ ਭੀੜ ਵੱਧ ਰਹੀ ਹੈਗੀ। ਦਰਅਸਲ ਗਰਮੀ ਤੋਂ ਬਚਣ ਦੇ ਲਈ ਲੋਕ ਛੁੱਟੀਆਂ ਦੇ ਲਈ ਜਾਂ ਕੁਝ ਦਿਨ ਠੰਡ ਦੇ ਵਿੱਚ ਠੀਕ ਠਾਕ ਮੌਸਮ 'ਚ ਗੁਜ਼ਾਰਨ ਦੇ ਲਈ ਪਹਾੜਾਂ ਦਾ ਰੁਖ ਕਰ ਰਹੇ ਨੇ। ਇਸ ਕਰਕੇ ਸ਼ਿਮਲਾ, ਮਨਾਲੀ ਵਰਗੇ ਸ਼ਹਿਰਾਂ ਦੇ ਵਿੱਚ ਇਸ ਵਕਤ ਭੀੜ ਹੋ ਗਈ ਹੈ ਤੇ ਟ੍ਰੈਫਿਕ ਜਾਮ ਨੈਸ਼ਨਲ ਹਾਈਵੇ ਤੇ ਦੇਖਿਆ ਜਾ ਰਿਹਾ ਹੈ। ਮਨਾਲੀ ਕੋਲ ਨੈਸ਼ਨਲ ਹਾਈਵੇ ਤੇ ਤਿੰਨ ਤੋਂ ਚਾਰ ਕਿਲੋਮੀਟਰ ਲੰਬਾ ਜਾਮ ਅੱਜ ਦੇਖਣ ਨੂੰ ਮਿਲਿਆ। ਇਸ ਕਰਕੇ ਕਈ ਸੈਲਾਨੀ ਟਨਲ ਦੇ ਅੰਦਰ ਵੀ ਫਸੇ ਹੋਏ ਦਿਖਾਈ ਦਿੱਤੇ ਅੱਜ। ਉੱਤਰੀ ਭਾਰਤ ਦੇ ਵਿੱਚ ਖਾਸ ਕਰਕੇ ਅੱਪਰ ਨਾਰਥ ਜਿੰਨਾ ਹੈ, ਉੱਥੇ ਤਾਪਮਾਨ ਚਾਲੀ ਪੰਤਾਲੀ ਡਿਗਰੀ ਦੇ ਆਸ-ਪਾਸ ਹੈ, ਜਿਸ ਕਰਕੇ ਲੋਕ ਮਨਾਲੀ, ਸ਼ਿਮਲਾ ਦਾ ਰੁਖ ਕਰ ਰਹੇ ਹੈ, ਜਿੱਧਰ ਤਾਪਮਾਨ ਫਿਲਹਾਲ ਪੱਚੀ ਤੋਂ ਅਠਾਈ ਡਿਗਰੀ, ਛੱਬੀ ਤੋਂ ਅਠਾਈ ਡਿਗਰੀ ਦੇ ਵਿਚਕਾਰ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਪਹਾੜਾਂ ਵਾਲੇ ਪਾਸੇ ਭੀੜ ਵੱਧ ਰਹੀ ਹੈਗੀ। ਦਰਅਸਲ ਗਰਮੀ ਤੋਂ ਬਚਣ ਦੇ ਲਈ ਲੋਕ ਛੁੱਟੀਆਂ ਦੇ ਲਈ ਜਾਂ ਕੁਝ ਦਿਨ ਠੰਡ ਦੇ ਵਿੱਚ ਠੀਕ ਠਾਕ ਮੌਸਮ 'ਚ ਗੁਜ਼ਾਰਨ ਦੇ ਲਈ ਪਹਾੜਾਂ ਦਾ ਰੁਖ ਕਰ ਰਹੇ ਨੇ। ਇਸ ਕਰਕੇ ਸ਼ਿਮਲਾ, ਮਨਾਲੀ ਵਰਗੇ ਸ਼ਹਿਰਾਂ ਦੇ ਵਿੱਚ ਇਸ ਵਕਤ ਭੀੜ ਹੋ ਗਈ ਹੈ ਤੇ ਟ੍ਰੈਫਿਕ ਜਾਮ ਨੈਸ਼ਨਲ ਹਾਈਵੇ ਤੇ ਦੇਖਿਆ ਜਾ ਰਿਹਾ ਹੈ। ਮਨਾਲੀ ਕੋਲ ਨੈਸ਼ਨਲ ਹਾਈਵੇ ਤੇ ਤਿੰਨ ਤੋਂ ਚਾਰ ਕਿਲੋਮੀਟਰ ਲੰਬਾ ਜਾਮ ਅੱਜ ਦੇਖਣ ਨੂੰ ਮਿਲਿਆ।
ਇਸ ਕਰਕੇ ਕਈ ਸੈਲਾਨੀ ਟਨਲ ਦੇ ਅੰਦਰ ਵੀ ਫਸੇ ਹੋਏ ਦਿਖਾਈ ਦਿੱਤੇ ਅੱਜ। ਉੱਤਰੀ ਭਾਰਤ ਦੇ ਵਿੱਚ ਖਾਸ ਕਰਕੇ ਅੱਪਰ ਨਾਰਥ ਜਿੰਨਾ ਹੈ, ਉੱਥੇ ਤਾਪਮਾਨ ਚਾਲੀ ਪੰਤਾਲੀ ਡਿਗਰੀ ਦੇ ਆਸ-ਪਾਸ ਹੈ, ਜਿਸ ਕਰਕੇ ਲੋਕ ਮਨਾਲੀ, ਸ਼ਿਮਲਾ ਦਾ ਰੁਖ ਕਰ ਰਹੇ ਹੈ, ਜਿੱਧਰ ਤਾਪਮਾਨ ਫਿਲਹਾਲ ਪੱਚੀ ਤੋਂ ਅਠਾਈ ਡਿਗਰੀ, ਛੱਬੀ ਤੋਂ ਅਠਾਈ ਡਿਗਰੀ ਦੇ ਵਿਚਕਾਰ ਹੈ।